ਕਾਲੇ, ਤੂੰ ਇੱਕ ਨੰਬਰ ਦਾ ਧੋਖੇਬਾਜ਼ ਆ, ਤੂੰ ਮੈਨੂੰ ਧੋਖਾ ਦਿੱਤਾ ਹੈ।
ਉਹ ਗੱਲ ਕੀ ਹੋਈ ਆ, ਉਹ ਦੱਸ।
ਤੂੰ ਤਾਂ ਕਹਿੰਦਾ ਸੀ ਮੈਂ ਦੋਹਾ ਕਤਰ ਪੱਕਾ, ਤੂੰ ਤਾਂ ਉੱਥੋਂ ਡਿਪੋਰਟ ਹੋ ਕੇ ਆਇਆ।
ਉਹ ਗੱਲ ਤੇਰੇ ਨਾ ਸਮਝਣ 'ਚ ਗਲਤੀ ਹੋ ਗਈ, ਮੈਂ ਉਹ ਵਾਲੇ ਪੱਕੇ ਦੀ ਗੱਲ ਨਹੀਂ ਕੀਤੀ, ਮੈਂ ਤਾਂ ਰੰਗ ਦੇ ਪੱਕੇ ਦੀ ਗੱਲ ਕਰਦਾ ਸੀ। ਧਰਤੀ 'ਚ ਚੱਬਣਾ ਪੈ ਗਈ।
ਮਿਲਣਾ ਕੱਲ? ਨਹੀਂ ਨਹੀਂ ਨਹੀਂ, ਪ੍ਰੋਬਲਮ ਤੇ ਕੋਈ ਨਹੀਂ ਹੈਗੀ। ਹੈਲੋ ਦੀਦੀ, ਮੈਂ ਕੱਲ ਡੇਟ ਤੇ ਜਾਣਾ।
ਅੱਛਾ, ਤੇਰਾ ਤਾਂ ਯਾਰ ਬ੍ਰੇਕਅਪ ਹੋ ਗਿਆ ਸੀ ਨਾਲੇ।
ਉਹ ਨਹੀਂ, ਇਹ ਤਾਂ ਦੂਜਾ।
ਅੱਛਾ, ਦੂਜਾ ਇਹ।
ਯਾਰ, ਮੈਂ ਆਪਣੀ ਥ੍ਰੈਡਿੰਗ ਵੀ ਨਹੀਂ ਕਰਾਈ ਹੈਗੀ। ਓ ਮਾਈ ਗੋਡ, ਮੇਰਾ ਮੂੰਹ ਤਾਂ ਫੀਂਸੀਆਂ ਨਾਲ ਭਰਿਆ ਪਿਆ, ਮੈਂ ਕਿੱਦਾਂ ਲੈ ਕੇ ਜਾਊਂਗੀ?
ਐਂ ਕਰ ਫਿਰ, ਮੇਕਅਪ ਕਰਕੇ ਚੱਲ ਜਾ।
ਮੇਕਅਪ?
ਹਾਂ ਹਾਂ।
ਓਕੇ।
ਹੋਰ ਫਿਰ ਕਿਵੇਂ ਰਹੀ ਤੇਰੀ ਡੇਟ?
ਅਗਲੇ ਨੇ ਜਾ ਕੇ ਮੈਨੂੰ ਫੋਨ ਵੀ ਨਹੀਂ ਕਰਿਆ, ਚੱਕ ਕੇ ਬਲੌਕ ਕਰਤਾ। ਅਗਲੇ ਨੇ ਮੇਰਾ ਮੂੰਹ ਧਵਾਇਆ ਸੀ, ਸਾਰੀਆਂ ਫੀਂਸੀਆਂ ਦਿਖ ਗਈਆਂ।
ਅੱਛਾ, ਮੂੰਹ ਧਵਾ ਲਿਆ।
ਓਏ, ਆਪਣੀ ਭਾਬੀ ਨੂੰ ਦੱਸੀਂ ਮੈਂ ਇੱਥੇ ਆ।
ਬਲਕਾਰ, ਤੇਰਾ ਵੱਡਾ ਭਾਈ ਕਿੱਥੇ ਹੈ? ਦੇਖਿਆ ਤੂੰ?
ਨਹੀਂ ਭਾਬੀ, ਮੈਂ ਨਹੀਂ ਦੇਖਿਆ।
ਬੰਦੇ ਦਾ ਪੁੱਤ ਬਣ ਕੇ ਦੱਸ ਦੇ ਕਿੱਥੇ ਆ, ਨਹੀਂ ਛੋਟੀ ਭੈਣ ਦਾ ਸਾਕ ਨਹੀਂ ਕਰਾਉਣਾ ਤੈਨੂੰ ਮੈਂ।
ਆਈ ਨਹੀਂ ਅਜੇ ਤੱਕ ਯਾਰ।
ਆ ਜਾ, ਐਂ ਕਰੀਂ। ਪਹਿਲਾਂ ਮੈਂ ਪ੍ਰਪੋਜ਼ ਮਾਰੂੰਗਾ, ਠੀਕ ਹੈ?
ਤੂੰ ਕਿਉਂ ਮਾਰੂਗਾ? ਮੈਨੂੰ ਪਹਿਲਾਂ ਤੋਂ ਜਾਣਦੀ ਆ, ਪਹਿਲਾਂ ਪ੍ਰਪੋਜ਼ ਮੈਂ ਮਾਰੂੰਗਾ।
ਠੀਕ ਹੈ, ਪਹਿਲਾਂ ਤੂੰ ਮਾਰ ਲਈਂ, ਪਰ ਜੇ ਤੈਨੂੰ ਨਾ ਕਰਤੀ ਫਿਰ ਮੈਂ ਮਾਰ ਦੂੰਗਾ, ਠੀਕ ਹੈ?
ਠੀਕ ਆ, ਠੀਕ ਆ।
ਬਾਹਰ ਨਹੀਂ ਕਿਸੇ ਨਾਲ ਜਾਣੀ ਚਾਹੀਦੀ, ਆਪਣੇ ਦੋਨਾਂ ਵਿੱਚ ਕਿਸੇ ਨਾਲ ਵੀ ਵਿਆਹ ਹੋ ਜਾਵੇ। ਡਨ?
ਓਕੇ। ਡਨ। ਉਹ ਆ ਗਈ, ਆ ਗਈ, ਆ ਗਈ। ਹੈਲੋ, ਸਾਡੇ ਕੋਲ ਨਾ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ।
ਮੇਰੇ ਕੋਲੇ ਤੁਹਾਡੇ ਦੋਨਾਂ ਲਈ ਸਰਪ੍ਰਾਈਜ਼ ਹੈ।
ਅੱਛਾ।
ਆ ਦੇਖੋ, ਮੇਰੀ ਇੰਗੇਜਮੈਂਟ ਹੋ ਗਈ, ਮੁੰਡਾ ਕਿਹੋ ਜਿਹਾ?
ਆ ਮੁੰਡਾ ਕੋਈ ਦੇਖੀਂ, ਹੱਸਦੇ ਦੀ ਫੋਟੋ, ਹੱਸਦਾ ਜਮੀ ਸੋਹਣਾ ਲੱਗਦਾ।
ਦੰਦ ਤਾਂ ਦੇਖ ਕਿੰਨੇ ਬਾਹਰ ਨੂੰ ਹੈ।
ਵਿੰਗੇ ਵਿੰਗੇ ਦੰਦ ਆ।
ਬਸ ਆਹੀ ਪ੍ਰੋਬਲਮ ਹੈ, ਉਦਾਂ ਤਾਂ ਸੋਹਣਾ ਹੈ।
ਹਾਂ।
ਬਾਕੀ ਤਾਂ ਸੋਹਣਾ, ਪਰ ਜੇ ਹੱਸਦਾ ਹੀ ਨਹੀਂ ਸੋਹਣਾ ਲੱਗਦਾ, ਕੀ ਫਾਇਦਾ? ਨਾ ਕਰਾ।
ਵਿਆਹ ਤੋਂ ਬਾਅਦ ਹੱਸਣ ਕਿਹਨੇ ਦੇਣਾ ਇਹਨੂੰ?
ਬਚ ਗਏ ਆਪਾਂ। ਆਪਾਂ ਨੂੰ ਵੀ ਨਹੀਂ ਤਾਂ ਹੱਸਣ ਦੇਣਾ ਇਹਨੇ ਜੇ ਆਪਣਾ ਵਿਆਹ ਹੋ ਜਾਂਦਾ।
ਸਾਡੇ ਪਿੰਡ ਵਾਲਾ ਭੋਲਾ, ਇਹ ਤਾਂ ਕਮਲਾ ਜਮੀ। ਤੂੰ ਐਂ ਕਰ, ਤੂੰ ਨਿਕਲ।
ਓ ਬੱਲਾ, ਠੀਕ ਹੈ? ਕਿਆ ਹਾਲ ਹੈ ਤੇਰੇ?
ਵਧੀਆ, ਵਧੀਆ।
ਯਾਰ, ਤੁਹਾਨੂੰ ਸ਼ਹਿਰੀਆਂ ਨੂੰ ਬੜਾ ਨਜ਼ਾਰਾ। ਕੱਲ੍ਹ ਤੂੰ ਕਿਸੇ ਹੋਰ ਕੁੜੀ ਨਾਲ ਬੈਠਾ ਤਾਂ ਅੱਜ ਕਿਸੇ ਹੋਰ ਨਾਲ ਬੈਠਾ। ਯਾਰ, ਮੈਨੂੰ ਵੀ ਕੋਈ ਗੁਰ ਦੇ ਯਾਰ।
ਉਹ ਕਾਕਾ, ਵੈਲੈਂਟਾਈਨ ਡੇ ਦੇ ਦਿਨ ਚੱਲਦੇ ਨੇ। ਇਹਨਾਂ ਦਿਨਾਂ 'ਚ ਨਾ ਮਤਲਬ ਕਿਸੇ ਵੀ ਕੁੜੀ ਨੂੰ ਤੂੰ ਕਹੇਗਾ ਵੀ ਹੈਪੀ ਵੈਲੈਂਟਾਈਨ ਡੇ, ਮਤਲਬ ਉਹ ਗੁੱਸਾ ਨਹੀਂ ਕਰਦੀ। ਉਹ ਤੋਂ ਮਤਲਬ ਤੁਹਾਡੀ ਗੱਲਬਾਤ ਸ਼ੁਰੂ ਹੋ ਜਾਂਦੀ ਆ।
ਅੱਛਾ।
ਹਾਂ।
ਮਤਲਬ ਕਿਸੇ ਨੂੰ ਵੀ ਕਹਿ ਸਕਦੇ ਆਪਾਂ?
ਹਾਂ ਹਾਂ, ਕਿਸੇ ਨੂੰ ਵੀ ਕਹੇਗਾ ਹੈਪੀ ਵੈਲੈਂਟਾਈਨ ਡੇ।
ਬਸ ਇੰਨਾ ਕੁ ਕਹਿਣਾ ਹੈ?
ਹਾਂ ਹਾਂ।
ਠੀਕ ਹੈ, ਫਿਰ ਦੇਖਦਾ ਮੈਂ ਵੀ ਕੋਈ।
ਇੱਧਰ ਤਾਂ ਕੋਈ ਵੀ ਨਹੀਂ ਆ ਰਹੀ। ਆ ਗਈ, ਆ ਗਈ, ਆ ਗਈ, ਆ ਗਈ।
Happy Valentine Day.
Happy ਬੇਲੀ ਹੈ ਤਾਂ ਟਾਈਮ ਦੇ।
ਦਵਾ ਤੈਨੂੰ ਟਾਈਮ ਜਾਣੇ ਨੂੰ।
ਓਏ, ਆਪਣੀ ਭਾਬੀ ਨੂੰ ਦੱਸੀ ਮੈਂ ਇੱਥੇ ਆ।
ਬਲਕਾਰ, ਤੇਰਾ ਵੱਡਾ ਭਾਈ ਕਿੱਥੇ ਆ? ਦੇਖਿਆ ਤੂੰ?
ਨਹੀਂ ਭਾਬੀ, ਮੈਂ ਨਹੀਂ ਦੇਖਿਆ।
ਬੰਦੇ ਦਾ ਪੁੱਤ ਬਣ ਕੇ ਦੱਸ ਦੇ ਕਿੱਥੇ ਆ, ਨਹੀਂ ਛੋਟੀ ਭੈਣ ਦਾ ਸਾਕ ਨਹੀਂ ਕਰਾਉਣਾ ਤੈਨੂੰ ਮੈਂ।
ਦੀਦੀ, ਮੈਂ ਨਹਾਉਣ ਚੱਲੀ, ਸ਼ਰਟ ਪ੍ਰੈਸ ਕਰ ਦੇ, ਮੈਂ ਕਾਲਜ ਲਈ ਲੇਟ ਹੋ ਰਹੀ ਹਾਂ, ਪਲੀਜ਼।
ਓਕੇ।
ਹਾਂ, ਪਰ ਉਲਟੀ ਕਰਕੇ ਕਰੀ। ਤੂੰ ਹਜੇ ਤੱਕ ਪ੍ਰੈਸ ਨਹੀਂ ਕੀਤੀ?
ਯਾਰ, ਮੈਂ ਤਾਂ ਪ੍ਰੈਸ ਕਦੋਂ ਦੀ ਲਾ ਕੇ ਬੈਠੀ ਆ, ਉਲਟੀ ਹੋਈ ਨਹੀਂ ਆ ਰਹੀ। ਆਹ ਸਭ ਤੋਂ ਪਹਿਲੀ ਫਾੜੀ ਕੱਟੀ ਸੀ, ਇਹ ਭਾਜੀ ਨੂੰ ਦੇ ਕੇ ਆਉਣੀ ਆ। ਆ ਲਓ ਭਾਜੀ, ਅਮਰੂਦ ਖਾ ਲਓ।
ਹੈਂ, ਇੱਕ ਗੱਲ ਦੱਸ ਸਰਬੀ।
ਹਾਂਜੀ।
ਪਹਿਲਾਂ ਤੂੰ ਸੰਤਰਾ ਖਾਦਾ, ਉਹਦੀ ਇੱਕ ਫਾੜੀ ਮੈਨੂੰ ਲੈ ਕੇ ਆ ਗਈ।
ਹਾਂਜੀ।
ਆ ਹੁਣ ਤੂੰ ਅਮਰੂਦ ਖਾਣ ਲੱਗੀ, ਉਹਦੀ ਇੱਕ ਫਾੜੀ ਲੈ ਕੇ ਆ ਗਈ। ਤੂੰ ਇੰਨੀ ਇੱਜ਼ਤ ਕਰਦੀ ਹੈ ਮੇਰੀ?
ਓਹੋ, ਇੱਜ਼ਤ ਉੱਜ਼ਤ ਕੋਈ ਨਹੀਂ ਕਰਦੀ, ਮੈਂ ਤਾਂ ਤੁਹਾਡੀ ਨੀਤ ਕੱਢਦੀ ਹੁੰਨੀ ਆ।
ਤੂੰ ਬੋਲਣਾ।
ਵੇ ਭਾਈ, ਆ ਕੱਲ ਕਹੇ ਜਿਹਾ ਦੁੱਧ ਪਾ ਕੇ ਗਿਆ, ਸਾਡੇ ਤਾਂ ਸਾਰੇ ਨਿਆਣਿਆਂ ਨੂੰ ਲੂਜ਼ ਮੋਸ਼ਨ ਹੋਏ ਪਏ ਨੇ।
ਅੱਛਾ ਅੱਛਾ, ਕੱਲ ਉਹ ਸਾਡੇ ਲਾਈਟ ਹੈ ਨਹੀਂ ਸੀ, ਪਾਣੀ ਵਾਲੀ ਮੋਟਰ ਚੱਲੀ ਨਹੀਂ। ਦੁੱਧ ਫੜ। ਠੀਕ ਠੀਕ।
ਆ ਲਓ ਭਾਜੀ, ਅਮਰੂਦ ਖਾ ਲਓ।
ਸਰਬੀ।
ਹਾਂਜੀ।
ਇੱਕ ਗੱਲ ਦੱਸ, ਪਹਿਲਾਂ ਤੂੰ ਸੰਤਰਾ ਖਾਦਾ ਜਦ ਮੈਨੂੰ ਇੱਕ ਫਾੜੀ ਲੈ ਕੇ ਆ ਗਈ।
ਹਾਂਜੀ।
ਹੁਣ ਤੂੰ ਅਮਰੂਦ ਖਾਣ ਲੱਗੀ, ਹੁਣ ਤੂੰ ਇੱਕ ਫਾੜੀ ਲੈ ਕੇ ਆ ਗਈ। ਤੂੰ ਇੰਨੀ ਇੱਜ਼ਤ ਕਰਦੀ ਮੇਰੀ?
ਓਹੋ, ਇੱਜ਼ਤ ਉੱਜ਼ਤ ਕੋਈ ਨਹੀਂ ਕਰਦੀ, ਮੈਂ ਤਾਂ ਤੁਹਾਡੀ ਨੀਤ ਕੱਢਦੀ ਹੁੰਨੀ ਆ।
ਆ ਜਾਓ, ਆ ਜਾਓ, ਆ ਜਾਓ, ਗਰਮਾ ਗਰਮ ਸਮੋਸੇ।
ਭਈਆ, ਇੱਕ ਪਲੇਟ ਸਮੋਸੇ ਲਾ ਦਿਓ।
ਆ ਛੋਟੂ, ਇੱਕ ਪਲੇਟ ਸਮੋਸੇ ਲਾ।
ਵੇ ਭਾਈ, ਆ ਤੇਰੇ ਸਮੋਸੇ ਚੋਂ ਤਾਂ ਬਾਲ ਨਿਕਲਿਆ।
ਉਹ ਪੰਜਾਂ ਦੇ ਸਮੋਸੇ ਚੋਂ ਵਾਲ ਹੀ ਨਿਕਲਣਾ, ਹੋਰ ਮੈਂ ਪੰਜਾਂ ਦੇ ਸਮੋਸੇ ਚੋਂ ਪੂਰੀ ਬੁੜੀ ਕੱਢ ਦਿਆਂ?
ਫਿਰ ਇੱਕ ਪਲੇਟ ਸਮੋਸੇ ਹੋਰ ਲਾ ਦਿਓ।
ਚਟਨੀ ਨਾ?
ਹਾਂਜੀ।
ਸਵਾਦ ਹੈ ਚਟਨੀ। ਓਏ ਛੋਟੂ, ਲਾ ਇੱਕ ਪਲੇਟ ਹੋਰ, ਚਟਨੀ ਵੱਧ ਪਾ ਦੀ।
ਗਰਮ ਕਰ ਬਈ ਚੰਗੀ ਤਰ੍ਹਾਂ।
ਕਿੱਥੇ ਰਹਿ ਗਈ ਯਾਰ? ਇਸ ਟਾਈਮ ਤੱਕ ਤਾਂ ਆ ਜਾਂਦੀ ਹੁੰਦੀ ਹੈ।
ਹਾਏ ਕਰ ਜੇ ਨਾ ਗੁੱਸਾ ਕਿਤੇ ਮੇਰੇ ਉਹ ਜਵਾਬ ਦਾ।
ਉਹ ਆ ਗਈ। ਸੁਣਿਓ ਜੀ।
ਹਾਂਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਹੈ?
ਮੈਂ ਨਾ ਜੀ ਤੁਹਾਨੂੰ ਥੋੜਾ ਜਿਹਾ ਪਿਆਰ ਜਿਹਾ ਕਰਦਾ ਸੀ।
ਪਿਆਰ? ਉਹ ਵੀ ਥੋੜਾ ਜਿਹਾ? ਜਾਂ ਭਾਜਾ, ਤੇਰੇ ਵਰਗੇ 36 ਫਿਰਦੇ ਨੇ, ਮੂੰਹ ਧੋ ਕੇ ਆ।
ਐਡੀ ਵੀ ਤੂੰ ਹੂਰ ਪਰੀ ਨਹੀਂ ਜਿਹੜਾ ਤੇਰੇ ਕਰਕੇ ਮੂੰਹ ਧੋ ਕੇ ਆਵਾਂ, ਉਹ ਵੀ ਠੰਡ 'ਚ।
ਭਾਜੀ।
ਹਾਂ।
ਇੱਕ ਮਿੰਟ ਗੱਲ ਸੁਣਿਓ।
ਆ ਗਿਆ। ਹਾਂ, ਕੀ ਹੋਇਆ?
ਭਾਜੀ, ਮੈਂ ਰੋਟੀ ਬਣਾਉਣ ਲੱਗੀ ਸੀ।
ਉਹ ਮੈਂ ਨਹੀਂ ਰੋਟੀ ਰੂਟੀ ਖਾਣੀ।
ਹੋਰ ਕੀ ਖਾਓਗੇ?
ਮੈਂ ਤਾਂ ਅੱਜ ਪਰੌਂਠੇ ਖਾਊਂਗਾ।
ਅੱਛਾ, ਫਿਰ ਕਾਹਦੇ ਵਾਲੇ ਬਣਾਵਾਂ? ਪਿਆਜ਼ ਵਾਲੇ ਬਣਾਵਾਂ, ਆਲੂ ਵਾਲੇ ਬਣਾਵਾਂ?
ਜਿਹੜੇ ਮਰਜ਼ੀ ਬਣਾ ਲਈਂ, ਆਪਣੇ ਬੂਥੀ ਵਰਗੇ ਨਾ ਬਣਾਈਂ।
No, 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 no.
ਅੱਜ ਨਹੀਂ ਕੋਈ ਵੀ ਦਿਖ ਰਿਹਾ, ਲੱਗਦਾ ਲੋਕ ਸਮਝਦਾਰ ਹੋ ਗਏ। ਆ ਗਈ, ਲੈ ਆ ਗਈ। ਰੁਕ ਰੁਕ ਰੁਕ, ਆ ਬਿਨਾਂ ਹੈਲਮਟ ਤੋਂ ਕੁੜੀਏ ਕਿੱਥੇ ਚੱਲੀ ਐ?
ਸਰ, ਬਿਨਾਂ ਹੈਲਮਟ ਤੋਂ ਹੈਲਮਟ ਲੈਣ ਹੀ ਚੱਲੀ ਆ।
ਓ ਓ ਓ।
No, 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 no.
ਦੇਖੋ ਜੀ, ਤੁਸੀਂ ਬਹੁਤ ਅੱਛੇ ਇੰਸਟੀਚਿਊਟ ਦੇ ਵਿੱਚ ਆਏ ਹੋ। ਸਾਡਾ ਸਟਾਫ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਟੀਚ ਕਰੂਗਾ। ਤੁਸੀਂ ਯਕੀਨ ਕਰੋ, ਤੁਸੀਂ ਬਹੁਤ ਅੱਛੇ ਬੈਂਡ ਲੈ ਕੇ ਜਾਓਗੇ ਇੱਥੋਂ ਤੇ ਸਫਲਤਾ ਤੁਹਾਡੇ ਪੈਰ ਚੁੰਮੂਗੀ।
ਸਫਲਤਾ ਮੇਰੇ ਪੈਰ? ਨਾ ਨਾ, ਕਦੇ ਵੀ ਨਹੀਂ ਚੁੰਮ ਸਕਦੀ।
ਤੁਸੀਂ ਢੇਰੀ ਕਿਉਂ ਢਾਈ ਬੈਠੇ ਹੋ? ਸਫਲਤਾ ਤਾਂ ਤੁਹਾਡੇ ਪੈਰ ਜ਼ਰੂਰ ਚੁੰਮੂਗੀ ਜਦੋਂ ਤੁਸੀਂ ਇੱਥੋਂ 8 ਬੈਂਡ ਲੈ ਕੇ ਜਾਓਗੇ।
ਉਹ ਬੈਂਡ ਤਾਂ ਮੈਨੂੰ ਪਤਾ ਮੈਡਮ, ਤੁਸੀਂ 8 ਦੇ ਵੀ 9 ਦਵਾ ਦੋਗੇ, ਪਰ ਸਫਲਤਾ ਨਹੀਂ ਮੇਰੇ ਪੈਰ ਚੁੰਮ ਸਕਦੀ।
ਲੈ, ਇਹ ਕਿਹੜੀ ਗੱਲ ਹੈ?
ਉਹ ਮੈਡਮ, ਸਫਲਤਾ ਪੈਰ ਚੁੰਮੂ ਕਿੱਥੋਂ? ਪੈਰਾਂ 'ਚੋਂ ਤਾਂ ਗੋਡੇ ਗੋਡੇ ਮੁਸ਼ਕ ਆਉਂਦਾ ਹੈ।
No, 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 no.
ਭਾਜੀ, ਹੋ ਗਏ ਤਿਆਰ ਤੁਸੀਂ?
ਹਾਂ, ਹੋ ਗਿਆ, ਬਸ ਪੱਗ ਬੰਨ੍ਹਣ ਨੂੰ ਰਹਿੰਦੀ ਹੈ।
ਮੈਨੂੰ ਲੱਗਦਾ ਭਾਜੀ ਤੁਹਾਨੂੰ ਆਪਦੇ ਬਰਥਡੇ ਪਾਰਟੀ ਦਾ ਚਾਅ ਹੀ ਨਹੀਂ।
ਨਾ, ਮੈਂ ਤਾਂ ਨਵੇਂ ਲੈ ਕੇ ਆਇਆ।
ਲੈ, ਕਿੱਥੇ ਭਾਜੀ? ਆਹ ਪੈਂਟ ਵੀ ਪੁਰਾਣੀ ਹੈ, ਕੋਟੀ ਵੀ ਪੁਰਾਣੀ ਹੈ, ਤੀਹ ਨੇ ਤਾਂ ਹੈ ਨਹੀਂ ਨਵੇਂ ਕੱਪੜੇ ਪਾਏ ਕਿਤੇ।
ਲੈ, ਤੈਨੂੰ ਦਿਖਿਆ ਹੀ ਨਹੀਂ? ਆ ਦੇਖ ਤਾਂ, ਮੈਂ ਇਨਰ ਸੂਟ ਨਵਾਂ ਲੈ ਕੇ ਆਇਆ।
No, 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 no.
ਕੀ ਦੇਖਦੀ ਐ?
ਭਾਜੀ, ਤੁਸੀਂ ਮੇਰੇ ਕੁ ਜਿੱਡੇ ਹੀ ਹੋ।
ਲੈ, ਉਹ ਮੈਂ ਤਾਂ ਲੰਬਿਆਂ ਚ ਆਉਣਾ।
ਹੁਣ ਦੱਸੋ ਭਾਜੀ, ਫਿਰ ਕਿਹਦੇ ਚ ਆਉਣੇ ਹੋ?
No, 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 no.
ਕੀ ਬਾਤ ਹੈ ਭਾਜੀ, ਅੱਜ ਮੂੰਹ ਤੇ ਬੜਾ ਗਲੋ ਆ ਰਿਹਾ।
ਉਹ ਕਾਹਦਾ ਗਲੋ ਆ, ਕੱਪੜੇ ਟੈਟ ਪਾ ਬੈਠਿਆ, ਘਬਰਾਹਟ ਨਾਲ ਬੀਪੀ ਵੱਧ ਗਿਆ, ਉਹਦੇ ਨਾਲ ਮੂੰਹ ਲਾਲ ਹੋ ਗਿਆ।
ਯਾਰ, ਬੜਾ ਟਾਈਮ ਹੋ ਗਿਆ ਉਹਨੂੰ ਅੰਦਰ ਗਈ ਨੂੰ, ਹਲੇ ਤੱਕ ਹੋਈ ਨਹੀਂ ਉਹਦੀ ਇੰਟਰਵਿਊ। ਹੋਰ ਫਿਰ ਕਿਵੇਂ ਰਹੀ ਇੰਟਰਵਿਊ?
ਉਹ ਹੈ ਨਹੀਂ ਯਾਰ ਇਹਨਾਂ ਦੇ ਰੱਖਣ ਵਾਲੇ ਲੱਛਣ ਮੈਨੂੰ ਲੱਗਦਾ। ਆ ਜਾ ਯਾਰ, ਘਰੇ ਚੱਲੀਏ।
No, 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 no.
ਲੈ ਬਈ, ਆ ਚੱਲ ਪਿਆ ਫਰਵਰੀ ਮਹੀਨਾ, ਆਸ਼ਕਾਂ ਦਾ ਵੈਲੈਂਟਾਈਨ ਡੇਜ਼। ਹੁਣ ਮਾਰਨਗੇ ਭੁੰਡੀ ਗੇੜੇ ਤੇ ਹੁਣ ਮੈਂ ਦੱਸਦਾ ਇਹਨਾਂ ਨੂੰ ਭੁੰਡੀ ਗੇੜਿਆਂ ਦਾ ਪਤਾ। ਆ ਆ ਗਿਆ ਲੈ ਇੱਕ ਜੋੜਾ, ਆਉਣ ਦੇ ਜਰਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਰੁਕੋ, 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 ਰੁਕੋ ਨਾ, ਕਿੱਧਰ ਚੱਲੀ ਆਸ਼ਕਾਂ ਦੀ ਜੋੜੀ ਸਾਜਰੇ ਸਾਜਰੇ?
ਤਮੀਜ਼ ਨਾਲ ਗੱਲ ਕਰੋ ਜੀ, ਭੈਣ ਭਾਈਆਂ ਸੀ।
ਉਹ ਅੱਛਾ ਅੱਛਾ, ਚਲੋ ਜਾਓ ਫਿਰ।
ਆ ਗੰਜੇ ਨੂੰ ਤਾਂ ਬਣਾਤਾ ਪਾਗਲ, ਬਾਕੀ ਗਾਹਾਂ ਦੇਖਦੇ ਆ।